ਉਹਦਾ ਮੈਂ ਕਰ ਨਹੀਂ ਕੱਟਿਆ ਅੱਧ ਕਿਤੇ ਮੋੜਾ ਉਹਦਾ ਮੈਂ ਕੱਟਿਆ ਜੇ ਬਣ ਕੇ ਰੱਖੂਗੇ ਚਲੋ ਲਓ ਹਾਂ ਸਰ ਇੱਕ ਘੱਟ ਲੈ ਲਿਆਤਰ ਦੇ ਆਈਡੀ ਨਾ ਕਾਰਵਾਈ ਕੀਤੀ ਗਈ ਹੈ ਸਰ ਇਹ ਜੋ ਕਾਰਵਾਈ ਕੀਤੀ ਗਈ ਹੈ ਇਹ ਮਾਨਯੋਗ ਸੀਐਮ ਸਾਹਬ ਮਾਨਯੋਗ ਡੀਜੀਪੀ ਸਾਹਬ ਜੋ ਸਤਿ ਸਿਦਾਇਤਾ ਪਹਿਲਾਂ ਤੋਂ ਜਾਰੀ ਹੋਈਆਂ ਹੈ ਜੋ ਨਸੀਬੀ ਬੇਚ ਨਹੀਂ ਕਰਦੇ ਹੈਗੇ ਉਹਨਾਂ ਨੂੰ ਰੋਕਿਆ ਜਾਵੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਇਹ ਤੋਂ ਬਿਆਨਵਸਤੀ ਦੇ ਅੰਦਰ ਸ਼ਿਕਾਇਤ ਮਿਲਦੀ ਸੀ ਪਬਲਿਕ ਵੱਲੋਂ ਬਾਰ-ਬਾਰ ਸ਼ਿਕਾਇਤਾਂ ਮਿਲਦੀ ਸੀ ਜਿਹਦੇ ਪੜਤਾਲ ਕਰਵਾਈ ਗਈ ਤੇ ਉਹ ਸ਼ਿਕਾਇਤਾਂ ਜਿਹੜੀ ਸੀ ਸਹੀ ਪਾਈ ਗਈ ਸੀ ਤੇ ਉਹ ਸ਼ਿਕਾਇਤਾਂ ਦੇ ਆਧਾਰ ਤੇ ਜਿਹੜਾ ਹੈਗਾ ਇੰਸਪੈਕਟਰ ਰਵਿੰਦਰ ਕੁਮਾਰ ਨੂੰ ਮੁਅਤਲ ਕਰ ਦਿੱਤਾ ਗਿਆ ਤੇ ਨਾਲ ਹੀ ਸਹਾਇਕ ਜੋ ਮੁਖੀ ਹੈਗਾ ਥਾਣੇ ਦਾ ਬੀਐਮ ਸਿੰਘ ਸਬ-ਇੰਸਪੈਕਟਰ ਉਹਨਾਂ ਨੂੰ ਵੀ ਐਸਜੀ ਸਾਹਿਬ ਨੇ ਮੁਅਤਲ ਕਰ ਦਿੱਤਾ ਕਿਸ ਤਰ੍ਹਾਂ ਨਿਸ਼ਕਰਸ਼ ਕੀਤਾ ਮਿਲਦਾ ਹੈ ਸ਼ਿਕਾਇਤ ਇਹ ਤੇ ਉਹ ਹੀ ਸ਼ਿਕਾਇਤਾਂ ਆ ਰਹੀਆਂ ਸੀ ਬੇ ਤਿੰਨ ਸਾਂ ਵਿਕਰੇ ਲੇਕਿਨ ਉਹਦੀ ਕਾਰਵਾਈ ਜਿਹੜੀ ਹੈਗੀ ਢਿੱਲੀ ਸੀਗੀ ਬਾਕੀ ਥਾਣੇ ਦੀ ਕਾਰਵਾਈ ਹੈਗੀ ਜਿਹੜੀ ਪ੍ਰੋਪਰ ਚੱਲ ਰਹੀ ਹੈਗੀ ਜੋ ਵੀ ਅਗਰ ਕੋਈ ਇਹ ਜਿਹੀ ਪੁਤਾਈ ਵਾਤੂਗਾ ਅੱਗੇ ਤੋਂ ਹਮ ਤਾਂ ਉਹਨੂੰ ਖਲਾਫ ਵੀ ਐਕਸ਼ਨ ਸਾਡੇ ਐਕਸ਼ਨ ਲਿੱਤੇ ਜਾਣਗੇ ਸਰ ਲਾਪਰਵਾਹੀ ਬਕਤ ਕੀ ਜਾਂ ਕੋਈ ਇਨਵੋਲਵਮੈਂਟ ਵਿੱਚ ਫਾਈਲ ਇਨਵੋਲਵਮੈਂਟ ਨਹੀਂ ਹੈ ਜਿੰਨੇ ਇਹਦੇ ਅੰਦਰ ਲਾਪਰਵਾਹੀ کہہ ਸਕਦੇ ਆਪਾਂ ਸਹੀ ਸਰਕਾਰ ਕਾਰਵਾਈ ਨਹੀਂ ਕੀਤੀ ਸਮੇਂ ਸਰਕਾਰ ਕਾਰਵਾਈ ਕੀਤੀ ਨਹੀਂ ਗਈ ਕੋਈ ਪਬਲਿਕ ਇਨਫੋਰਮੇਸ਼ਨ ਦਿੱਤੀ ਹੈ ਤਾਂ ਉਹ ਇਨਫੋਰਮੇਸ਼ਨ ਉੱਤੇ ਜਸਟ ਕਾਰਵਾਈ ਨਹੀਂ ਹੋਈ ਹੈ ਤਾਂ ਇਹ ਹੀ ਸ਼ਿਕਾਇਤ ਹੈ ਔਰ ਇਹਦੇ ਅੰਦਰ ਇਨਵੋਲਵਮੈਂਟ ਦੀ ਕੋਈ ਨਹੀਂ ਹੈ ਕਿੰਨੇ ਦੇਖ ਤੋਂ ਚਹਿਤਾ ਆ ਰਹੀ ਸਰ ਜੀ ਇਸ ਤਰ੍ਹਾਂ ਦੀਆਂ ਜੇ ਗੱਲ ਕੀਤੀ ਜਾਵੇ ਇਹ ਸ਼ਿਕਾਇਤ ਤਾਂ ਕੋਈ ਕਿੰਨੇ ਦਿਨ ਵਾਲੀ ਗੱਲ ਨਹੀਂ ਇਹਦੇ ਅੰਦਰ ਇਹ ਗੱਲ ਹੈ ਵੀ ਇੱਕ ਜਾਂ ਦੋ ਵਾਰ ਵੀ ਆਈ ਹੈ ਤਾਂ ਵੀ ਕਾਰਵਾਈ ਚੋਂ ਨਹੀਂ ਹੋਈ ਹੈ ਵਿਸਤ੍ਰਨ ਨੂੰ ਮੰਗਦੇ ਤਾਂ ਹੋਰ ਇਰੀਗੇਸ਼ਨ ਵੀ ਆਇਆ ਜਿੱਮਾ ਜੰਮਸਾ ਨਗਰ ਆ ਆਪਣਾ ਬੀੜ ਤਲਾਜਾ ਹੋਰ ਵੀ ਇਰੀਗੇਟ ਹੈ ਕਿ ਉਦੋਂ ਵੀ ਕਾਰਵਾਈ ਨਹੀਂ ਇਹ ਚੀਜ਼ਾਂ ਅਸੀਂ ਦੇਖ ਰਹੇ ਹਾਂ ਜੀ ਇਹਨੂੰ ਸੁਪਰਵਾਈਜ਼ ਕਰ ਰਹੇ ਹਾਂ ਉਤਲੇ ਲੈਵਲ ਤੇ ਵੀ ਕੋਈ ਅਗਰ ਇਹਦੀ ਕਾਰਵਾਈ ਨਹੀਂ ਕਰਦਾ ਤਾਂ ਉਹਦੇ ਨਾਲ ਵੀ ਇਹੀ ਹੋਊਗਾ ਕਾਰਵਾਈ ਨਾ ਕਰਨ ਦਾ ਸਰ ਕੋਈ ਪੋਲੀਟੀਕਲ ਦਬਾਅ ਜਾਂ ਕਿਸੇ ਦਾ ਨਹੀਂ ਇਸ ਦਾ ਕੋਈ ਦਬਾਅ ਨਹੀਂ ਹੈ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਬਸ ਕੰਮ ਜਿਹੜਾ ਮਤਲਬ ਟੈਲੀ ਕਾਰਗੁਜ਼ਾਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਸਰ ਡਾਕੂਮੈਂਟਰੀ ਵੀ ਬਣੀ ਆ ਉਸ ਨੂੰ ਲੈ ਕੇ ਵੀ ਚਰਚਾਾਂ ਚੱਲ ਰਹੀਆਂ ਕਿ ਉਸ ਦੇ ਦਾਅਤੇ ਹੀ ਕਾਰਵਾਈ ਨਹੀਂ ਐਕਚੁਅਲੀ ਜੇ ਮੈਂ ਕਹਾਂ ਮੈਂ ਡਾਕੂਮੈਂਟਰੀ ਮੈਨੇਜ ਕਰਾਂਗਾ ਇਸੇ ਤਰ੍ਹਾਂ ਜਾਰੀ ਰੱਖੂਗੀ ਸਰ ਜੇਕਰ ਲਾਪਰਵਾਹੀ ਬਿਲਕੁਲ ਜੀ ਮੈਂ ਤਾਂ ਸਾਡੀ ਜੋ ਵੀ ਪੁਲਿਸ ਅਫਸਰ ਸਾਡੇ ਥੱਲੇ ਵਾਲੇ ਹੈਗੇ ਐਸ ਐਚ ਓ ਡੀ ਐਸ ਪੀ ਸਾਹਿਬਾਨ ਜਾਂ ਦੂਜੇ ਹੋਰ ਅਫਸਰ ਥੱਲੇ ਸਹੀ ਤਾਂ ਮੈਂ ਉਹਨਾਂ ਨੂੰ ਹਿਦਾਇਤ ਕਰੂੰਗਾ ਸਖਤੀ ਨਾਲ ਵੀ ਇਹ ਟੈਲੀ ਕਾਰਗੁਜ਼ਾਰੀਆਂ ਨਾ ਹੋਵੇ ਜੇ ਤੇ ਤੁਹਾਨੂੰ ਕੋਈ ਸ਼ਿਕਾਇਤ ਮਿਲਦੀ ਹੈ ਤੁਰੰਤ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ। ਜਿਹਨੂੰ ਅਰੈਸਟ ਕੀਤਾ ਜਾਵੇ। ਠੀਕ ਹੈ।